ਅੱਜ ਅਸੀਂ ਆਏ ਹਾਂ ਪਿੰਡ ਕੋਟਲੀ ਸੂਰਤ ਮੱਲੀ ਵਿੱਚ, ਕਿ ਕਲਾਨੌਰ ਦੇ ਬਿਲਕੁਲ ਨਜ਼ਦੀਕ ਆ ਪਿੰਡ ਕੋਟਲੀ ਸੂਰਤ ਮੱਲੀ, ਜਿੱਥੇ ਕਿ ਦੇਖੀਏ ਕਿ ਫਸਲਾਂ ਪਾਣੀ ਨਾਲ ਬਿਲਕੁਲ ਤਬਾਹ ਹੋ ਚੁੱਕੀਆਂ ਵਾ, ਕਿ ਗਾਵਾਂ ਵਾਸਤੇ, ਮੱਝਾਂ ਵਾਸਤੇ ਪੱਠੇ ਚਾਰਾ ਬਿਲਕੁਲ ਹੀ ਤਬਾਹ ਹੋ ਖਤਮ ਹੋ ਚੁੱਕੇ ਆ। ਕਿ ਦੇਖੀਏ ਕਿ ਅਜੇ ਤੱਕ ਜਿਹੜੇ ਕੁਦਰਤੀ ਹੜ੍ਹ ਜਾਂ ਸਰਕਾਰਾਂ ਦੇ ਹੜ੍ਹ ਕਹੀਏ, ਕਿ ਪਾਣੀ ਅਜੇ ਵੀ ਫਸਲਾਂ ਵਿੱਚ ਪੂਰੀ ਤਰ੍ਹਾਂ ਵੜਿਆ ਵਾ। ਕਿ ਦੇਖੋ ਲਾਈਵ ਤਸਵੀਰਾਂ News Punjab ਤੇ, ਕਿ ਦੇਖੋ ਕਿ ਫਸਲਾਂ ਵੀ ਬਿਲਕੁਲ ਤਬਾਹ ਹੋ ਚੁੱਕੀਆਂ ਵਾ ਤੇ ਚਾਰਾ ਮੱਝਾਂ ਗਾਵਾਂ ਵਾਸਤੇ ਵੀ ਬਿਲਕੁਲ ਤਬਾਹ ਹੋ ਚੁੱਕਾ ਵਾ, ਕਿ ਡੰਗਰਾਂ ਨੂੰ ਖਾਣ ਵਾਸਤੇ ਇਸ ਟਾਈਮ ਚਾਰਾ ਨਹੀਂ ਮਿਲਦਾ ਪਿਆ। ਕਿ ਵੇਖੀਏ ਕਿ ਜਿਹੜੇ ਮੇਰੇ ਵੀਰ ਭਰਾ ਦੰ- ਜਿੰਨੇ ਵੀ ਆ ਸੱਜਣ ਦਾਨੀ ਆ, ਕਿ ਕੋਟਲੀ ਸੂਰਤ ਮੱਲੀ ਵਿੱਚ ਆਓ, ਕਿ ਜਿੱਥੇ ਦੇਖੀ ਗਾਵਾਂ ਮੱਝਾਂ ਅਜੇ ਵੀ ਭੁੱਖੀਆਂ ਪਈਆਂ ਵਾ, ਕਿ ਫਸਲਾਂ ਵੀ ਤਬਾਹ ਹੋ ਚੁੱਕੀਆਂ ਵਾ ਤੇ ਪੱਠੇ ਵੀ ਤਬਾਹ ਹੋ ਚੁੱਕੇ ਆ। ਉੱਥੋਂ ਦੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਨੇ ਆ, ਉਹਨਾਂ ਦਾ ਕੀ ਕਹਿਣਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ, ਆਓ ਉੱਥੋਂ ਦੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, ਦੇਖੀਏ ਕਿ ਫਸਲਾਂ ਵਿੱਚ ਅਜੇ ਵੀ ਪਾਣੀ ਕਾਫੀ ਪਿਆ ਵਾ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਭਾਜੀ ਇਹ ਤੇ ਚਲੋ ਜਿਹੜੀ ਮੀਂਹ ਦੀ ਤੇ ਪਈ ਥੋੜੀ ਕੁ ਮਾਰ ਆ ਸਰਕਾਰਾਂ ਤੇ ਵੀ, ਤੁਹਾਨੂੰ ਪਤਾ ਜਿਹੜੀ ਮਾਰ ਪਈ ਸਰਕਾਰਾਂ ਦੀ ਪਈ ਆ, ਜਿਹੜੀ ਡੈਮ ਟੁੱਟਣ ਦੇ ਕਾਰਨ ਬਹੁਤਾ ਪਾਣੀ ਤੇ ਇੱਥੋਂ ਆਇਆ ਵਾ ਆਪਣਾ ਡੈਮ ਟੁੱਟਣ ਦੇ ਕਾਰਨ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਗਾਵਾਂ ਮੱਝਾਂ ਵਾਸਤੇ ਚਾਰਾ ਕਿੱਦਾਂ ਹੁੰਦਾ ਹੈ?
ਚਾਰਾ ਬਿਲਕੁਲ ਨਹੀਂ ਇੱਧਰ ਇਹ ਪਿੰਡ 'ਚ ਨਹੀਂ ਅਜਿਹਾ, ਤੇ ਇਹਨਾਂ ਦੇ ਡੰਗਰ ਆਪਣੇ ਲੋਕਾਂ ਦੇ ਡੇਰੇ ਨੇ ਪੰਜ ਛੇ, ਉਹਨਾਂ ਦੇ ਵਿਚਾਰੇ ਡੰਗਰ ਅਜੇ ਵੀ ਪੱਠਿਆਂ ਤੋਂ ਭੁੱਖੇ ਰਹੇ।
ਦੇਖੀਏ ਕਿ ਇਹ ਕੁਦਰਤੀ ਮਾਰ ਹੈ ਕਿ ਕਿੱਦਾਂ ਹੈ?
ਇਹ ਸਰਕਾਰ ਦੀ ਮਾਰ ਹੀ ਆ ਜੀ, ਮੇਰੇ ਡ- ਜਿਹੜਾ ਡੈਮ ਟੁੱਟਾ ਉੱਥੇ।
ਠੀਕ ਹੈ ਜੀ। ਤੇ ਇਸ ਇਲਾਕੇ ਵਿੱਚ ਪਾਣੀ ਮਤਲਬ ਕਿ ਕਿੰਨਾ ਕੁ ਆ ਚੁੱਕਾ ਹੈ?
ਭਾਜੀ ਇੱਥੇ ਪਾਣੀ ਆ ਚੁੱਕਾ, ਪੰਜ ਪੰਜ ਫੁੱਟ ਦੇ ਲਾਗੇ ਆ ਚੁੱਕਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ। ਇੱਥੇ ਤੇ ਲੰਘਣ ਜੋਗਾ ਰਾਹ ਨਹੀਂ ਹੋਣੀ ਥੋੜਾ ਕਿ ਚਲੋ ਆ ਝੋਨੇ ਸੜ ਗਏ ਆ ਤੇ ਹੁਣ ਪਾਣੀ ਤੁਹਾਨੂੰ ਕਹਿ ਕੇ ਮਤਲਬ ਦੱਸਿਆ ਵੀ ਆ ਵੇਖੋ ਪਾਣੀ ਦਾ ਹਾਲ।
ਤੇ ਫਸਲਾਂ 'ਚ ਵੀ ਪਾਣੀ ਇਸ ਤਰ੍ਹਾਂ, ਤੇ ਪੱਠੇ ਪੁੱਠੇ ਮੱਝਾਂ ਗਾਵਾਂ ਵਾਸਤੇ?
ਪੱਠੇ ਸੜ ਗਏ ਨੇ ਸਾਰੇ, ਝੋਨੇ ਵੀ ਸੜ ਕੇ ਸੁਆਹ ਹੋ ਗਏ ਨੇ।
ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਕੋਈ ਦੰਦ- ਜਿੰਨੇ ਵੀ ਸੱਜਣਦਾਨੀ ਆ ਜਾਂ ਸਰਕਾਰ ਕੋਲੋਂ?
ਹਾਂਜੀ ਜੀ, ਮਦਦ ਕਰਨ ਜੋ ਵੀ ਜਿਨ੍ਹਾਂ ਦੇ ਇੱਥੇ ਖਰਾਬ ਹੋਏ ਨੇ ਜਿੰਨੇ ਝੋਨੇ, ਜੋ ਵੀ ਬਣਦਾ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ।
ਇਹ ਜਿਹੜੀ ਪੈਲੀਆਂ ਇਹ ਠੇਕੇ ਤੇ ਲਈਆਂ ਸੀ ਜਾਂ ਕਿ ਵੀਰ ਭਰਾ ਕੇ ਉਦਾਂ ਹੀ?
ਕੁਝ ਆਪਣੀਆਂ ਨੇ ਭਾਜੀ ਤੇ ਕੁਝ ਮਤਲਬ ਠੇਕੇ ਵੀ ਲਈਆਂ ਸੀ ਜਿਨ੍ਹਾਂ ਨੇ ਮਤਲਬ ਆੜ੍ਹਤੀਆਂ ਕੋਲ ਪੈਸੇ ਚੁੱਕ ਚੁੱਕ ਲਈਆਂ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਤੁਹਾਡਾ?
ਨਿਸ਼ਾਨ ਸਿੰਘ ਜੀ।
ਹਾਂ ਨਿਸ਼ਾਨ ਸਿੰਘ ਜੀ, ਦੇਖੀਏ ਕਿ ਪੈਲੀਆਂ ਜਿਹੜੀਆਂ ਇਹ ਠੇਕੇ ਤੇ ਲਈਆਂ ਗਈਆਂ ਸੀ ਕਿ ਕਿਸ ਤਰ੍ਹਾਂ ਸੀ ਇਹ?
ਭਾਜੀ ਕੁਝ ਠੇਕੇ ਤੇ ਲਈ ਆ, ਕੁਝ ਆਪਣੀ ਮਾਲਕੀ ਜੀ।
ਠੀਕ ਹੈ ਜੀ।
ਹਾਂਜੀ, ਆ ਝੋਨੇ ਤੁਸੀਂ ਵੇਖ ਲਓ ਕਿੰਨੀ ਤਬਾਹੀ ਹੋਈ ਝੋਨਿਆਂ ਦੀ। ਵੇਖ ਲਓ ਸਾਹਮਣੇ ਪਿੱਪਲ ਆ, ਉਹਨਾਂ ਵਿੱਚ ਪੱਠੇ ਵੀ ਸੜ ਗਏ ਸਾਰੇ। ਹਾਂਜੀ।
ਤੇ ਹੁਣ ਦੇਖੀਏ ਕਿ ਮ- ਮੱਝਾਂ ਗਾਵਾਂ ਵਾਸਤੇ ਪੱਠੇ ਚਾਰਾ?
ਉਹਨਾਂ ਵਾਸਤੇ ਆ ਤੂੜੀ ਪਾਉਣ ਦੇ, ਮਾੜੇ ਮੋਟੇ ਟਾਈਮ ਪਾਸ ਕਰਨ ਦੇ, ਜਦੋਂ ਪੱਠੇ ਤਾਂ ਹੁਣ ਤੁਹਾਨੂੰ ਪਤਾ ਖਰਾਬ ਹੀ ਹੋ ਗਏ ਸਾਰੇ।
ਤੁਸੀਂ ਸਰਕਾਰ ਅੱਗੇ ਜਾਂ ਕੋਈ ਦ- ਦਾਨੀ ਸੱਜਣਾ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਆਂਦੇ ਵੀ ਆਣ ਕੇ ਵੇਖਣ, ਪਹਿਲਾਂ ਮਾਹੌਲ ਵੇਖਣ ਇੱਥੋਂ ਦਾ ਵੀ ਕੀ, ਇੱਥੇ ਤੇ ਕੋਈ ਆਇਆ ਨਹੀਂ ਜੀ, ਨਾ ਸਰਕਾਰ ਦਾ ਕੋਈ ਬੰਦਾ ਆਇਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਇਹ ਹੜ੍ਹ ਆਇਆ ਵਾ, ਕਿ- ਕਿਹਦਾ ਕਿੱਦਾਂ ਦਾ, ਕੁਦਰਤੀ ਜਾਂ ਕਿਹਦਾ?
ਇਹ ਤੇ ਹੁਣ ਸਰਕਾਰ ਨੂੰ ਪਤਾ ਹੋਣਾ ਕਿੱਦਾਂ ਆਇਆ ਜੀ।
ਹਾਂਜੀ।
ਹਾਂਜੀ ਹਾਂਜੀ, ਸਰਕਾਰਾਂ ਦੀ ਕੋਈ ਆਂਦਾ ਪਾਲਸੀ ਆ ਵੀ ਪਾਣੀ ਛੱਡੇ ਗਏ, ਹੁਣ ਸਰਕਾਰਾਂ ਨੂੰ ਪੁੱਛਿਆ ਜਾਵੇ ਇਹਨਾਂ ਸਵਾਲ।
ਨਹੀਂ, ਤੁਹਾਨੂੰ ਕੀ ਲੱਗਦਾ ਏ?
ਸਾਨੂੰ ਤੇ ਲੱਗਦਾ ਵੀ ਇੰਨਾ ਚਿਰ ਹੋ ਗਿਆ ਜੋ ਅਠਾਸੀ ਦਾ ਹੜ੍ਹ ਆਇਆ, ਬਾਅਦ ਚ ਤੇ ਮਹਾਰਾਜ ਦੀ ਕਿਰਪਾ ਰਹੀ ਜੀ। ਹਾਂਜੀ, ਕਦੇ ਹੜ੍ਹ ਦਾ ਨਾਂ ਨਹੀਂ ਹੁਣ ਆਇਆ ਜੇ ਹੜ੍ਹ।
ਹਾਂਜੀ।
ਹਾਂਜੀ, ਅਠਾਸੀ ਨੂੰ ਜ਼ਿਆਦਾ ਹੜ੍ਹ ਆਇਆ ਜੀ ਹੁਣ।
ਇਹ ਅਠਾਸੀ ਨਾਲੋਂ ਮਤਲਬ ਕਿ ਦੋ ਗੁਣਾ ਵੱਧ ਚੁੱਕਾ ਹੜ੍ਹ।
ਵੱਧ ਆਇਆ, ਹਾਂਜੀ, ਛੇ ਛੇ ਫੁੱਟ ਪਾਣੀ ਚੜ ਗਿਆ ਇੱਥੇ ਜੀ।
ਹਾਂ। ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਹਾਂਜੀ, ਬਲਜੀਤ ਸਿੰਘ ਜੀ, ਤੁਹਾਨੂੰ ਕੀ ਲੱਗਦਾ ਏ?
ਇਹ ਸਰਕਾਰ ਦੀ ਨਲਾਇਕੀ ਕਾਰਨ ਹੋਇਆ ਜੀ ਸਾਰਾ ਕੁਝ ਜੋ ਹੋਇਆ ਜੀ।
ਠੀਕ ਹੈ ਜੀ।
ਇਹ ਨਾਲੇ ਇੱਕ ਸਾਡਾ ਇੱਥੋਂ ਬਾਈਪਾਸ ਲੰਘਣ ਡਿਆ, ਉਹਦੇ ਕਰਕੇ ਸਾਨੂੰ ਜ਼ਿਆਦਾ ਮਾਰ ਪਈ ਆ। ਉਹਦੇ ਨਾਲ ਕੋਈ ਪੁੱਲ ਹੈਗਾ, ਨਿੱਕੀਆਂ ਨਿੱਕੀਆਂ ਪੁਲੀਆਂ ਜਿਹੀਆਂ ਬਣਾਈਆਂ ਵਾ, ਉਹ ਸਾਰਾ ਪਾਣੀ ਸਾਡੇ ਇੱਧਰ ਇਲਾਕੇ 'ਚ ਆਇਆ ਹੋਇਆ। ਜੇ ਵੱਡੇ ਪੁੱਲ ਬਣਦੇ ਥੋੜ੍ਹੇ ਜਿਹੇ, ਫੇਰ ਥੋੜ੍ਹਾ ਬਹੁਤਾ ਹੋ ਜਾਂਦਾ ਕਿ ਨੁਕਸਾਨ ਹੋਣ ਤੋਂ ਬਚ ਜਾਂਦਾ, ਪਰ ਹੁਣ ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਰਕਬਾ ਸਾਡਾ ਇਸ ਤਰ੍ਹਾਂ ਹੀ ਖਰਾਬ ਹੋਇਆ ਜੀ।
ਠੀਕ ਹੈ। ਉਹ ਜਿਹੜੀ ਪੁਲੀਆਂ ਜਿਹੜੀਆਂ ਬਣਾਈਆਂ ਸੀ, ਕਿ ਕੱਚੀਆਂ ਪੁਲੀਆਂ ਸੀ ਕਿ ਜਾਂ ਉੱਤੇ ਵੀ?
ਨਹੀਂ ਨਹੀਂ, ਹੈ ਛੋਟੀਆਂ ਪੁਲੀਆਂ ਸੀ, ਬਾਈਪਾਸ ਦੀਆਂ ਛੋਟੀਆਂ ਸੀ ਕਿ ਪਾਣੀ ਮੀਂਹ ਦਾ ਥੋੜ੍ਹਾ ਬਹੁਤਾ ਕ੍ਰੋਸ ਹੋ ਜੇ, ਪਰ ਇੰਨਾ ਜਿਹੜਾ ਪਿੱਛੋਂ ਹੁਣ ਪਾਣੀ ਆ ਗਿਆ ਵਾ, ਇਹ ਕ੍ਰੋਸ ਨਹੀਂ ਹੋਇਆ ਹੈਗਾ ਉਹਨਾਂ ਪੁਲੀਆਂ ਥਾਣੀ। ਉਹ ਸਾਰਾ ਪਾਣੀ ਜਿਹੜਾ ਇਹ ਉੱਪਰ ਮੇਨ ਰੋਡ ਜਾਂਦੀ ਆ, ਉੱਥੋਂ ਤੱਕ ਪਾਣੀ ਆ ਗਿਆ ਸੀ।
ਠੀਕ ਹੈ ਜੀ।
ਹਾਂਜੀ,
ਮਤਲਬ ਕਿ ਉਹ ਮ- ਕਾਫੀ ਦੂਰ ਤੱਕ ਅੱਗੇ ਸੜਕ ਤੱਕ ਚੱਲ ਗਿਆ ਪਾਣੀ।
ਸੜਕ ਤੱਕ ਚੱਲ ਗਿਆ ਸੀ।
ਤੇ ਫਸਲਾਂ ਜਿਹੜੀਆਂ ਸੀ ਪਾਣੀ 'ਚ?
ਫਸਲਾਂ ਉਹ ਖਰਾਬ ਹੋ ਗਈਆਂ, ਪੰਜਾਹ ਪਰਸੈਂਟ ਰਹਿ ਗਈਆਂ ਜੀ ਹੁਣ ਸਾਰੀਆਂ। ਜਿਹੜਾ ਵੀ ਡੁੱਬਿਆ ਸੀ ਨਾ ਝੋਨਾ, ਉਹ ਸਾਰੀ ਨੂੰ ਪੱਤਲ ਪੈ ਗਈ ਆ।
ਤੇ ਕੋਈ ਪੱਠੇ ਪੁੱਠੇ?
ਉਹਦੇ ਵਿੱਚ ਹੁਣ ਪੱਠੇ ਵੀ ਸਾਡੇ ਸਾਰੇ ਖਰਾਬ ਹੋ ਗਏ।
ਠੀਕ ਹੈ ਜੀ।
ਅਸੀਂ ਹੁਣ ਤੂੜੀ ਪਾ ਪਾ ਕੇ ਗੁਜ਼ਾਰਾ ਕਰਨ ਡੇ ਆ।
ਕੋਈ ਇੱਥੇ ਮਤਲਬ ਕਿ ਕਿ ਕੋਈ ਸਰਕਾਰ ਦਾ ਬੰਦਾ ਕੋਈ ਜਾਂ ਸੱਜਣਦਾਨੀ?
ਸਰਕਾਰ ਕੋਲ ਤੁਹਾਨੂੰ ਕੋਈ ਉਮੀਦ ਨਹੀਂ ਹੈਗੀ ਹੁਣ ਜੀ।
ਠੀਕ ਹੈ ਜੀ।
ਉਹਨਾਂ ਨੇ ਕੀ ਆਣ ਕੇ ਵੇਖਣਾ, ਇੱਕ ਇੱਕ ਦੋ ਕੁ ਫੇਰੀਆਂ ਲਾ ਕੇ ਤੇ ਚਲੋ ਜੀ ਆਪਣੀ ਗੱਡੀਆਂ 'ਚ ਬਹਿ ਕੇ ਘਰਾਂ ਨੂੰ।
ਤੇ ਸਰਕਾਰ ਵੱਲੋਂ ਕੋਈ ਰਾਸ਼ਨ ਆਇਆ ਹੋਵੇ ਤੇ?
ਨਹੀਂ, ਰਾਸ਼ਨ ਕੁਛ ਨਹੀਂ ਹੈ ਜੀ ਇੱਧਰ। ਇੱਧਰ ਤਾਂ ਕੋਈ ਆ
ਕਹਿੰਦੇ ਸੀ ਨਾ ਕਿ ਸਰਕਾਰ ਵੱਲੋਂ ਕੋਈ ਰਾਸ਼ਨ ਵੀ ਆਉਂਦਾ ਪਿਆ ਹੋਣਾ, ਦੱਸੋ, ਦੱਸਦੇ ਸੀ।
ਨਹੀਂ, ਇੱਧਰ ਨਹੀਂ ਆਇਆ ਸਾਡੇ ਇਲਾਕੇ 'ਚ।
ਠੀਕ। ਤੁਸੀਂ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਜਾਂ ਕੋਈ ਸੱਜਣਦਾਨੀ ਨੂੰ?
ਸਰਕਾਰ ਨੂੰ ਅਸੀਂ ਅਪੀਲ ਇਹੋ ਕਰਦੇ ਹਾਂ ਕਿ ਜਿਹੜੇ ਤੇ ਹੈਗੇ ਦੋਵਾਂ ਚੌਹਾਂ ਕਿੱਲਿਆਂ ਵਾਲੇ, ਉਹ ਵਿਚਾਰੇ ਤੇ ਮਰ ਗਏ ਆ, ਉਹਨਾਂ ਦੀ ਮਦਦ ਕਰ ਦੇਣ, ਉਹਨਾਂ ਨੂੰ ਕੋਈ ਮੁਆਵਜ਼ਾ ਦੇ ਦੇਣ, ਚਾਲੀ ਚਾਲੀ ਹਜ਼ਾਰ ਰੁਪਈਆ, ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇ ਦੇਣ। ਕਿਉਂਕਿ ਹੁਣ ਸਰਕਾਰ ਕਹਿਣ ਡਈ ਕਿ ਅਸੀਂ ਵੀਹ ਵੀਹ ਹਜ਼ਾਰ ਰੁਪਈਆ ਦੇਵਾਂਗੇ, ਉਹਦੇ ਨਾਲ ਕੀ ਹੋਣਾ ਜੀ? ਜਿਨ੍ਹਾਂ ਨੇ ਠੇਕੇ ਤੇ ਲਈਆਂ ਉਹਨਾਂ ਦਾ ਤੇ ਚਾਲੀ ਹਜ਼ਾਰ ਪਚਵੰਜਾ ਹਜ਼ਾਰ ਨੂੰ ਤੇ ਠੇਕੇ ਤੇ ਲਈ ਹੋਈ ਲੋਕਾਂ ਨੇ, ਉਹ ਤੋਂ ਖਰਚਾ ਕਰ ਕਰਕੇ ਤੇ ਸੱਤਰ ਹਜ਼ਾਰ ਰੁਪਈਆ ਤੇ ਇੱਕ ਕਿੱਲੇ ਦੇ ਮਗਰ ਆ ਗਿਆ ਜੀ। ਹੁਣ ਜੇ ਵੀਹ ਹਜ਼ਾਰ ਦੇਣਗੇ, ਉੱਥੇ ਕਿਸਾਨ ਵਿਚਾਰਾ ਕੀ ਕਰੂਗਾ?
ਠੇਕੇ ਤੇ ਕਾਫੀ ਮਤਲਬ ਕਿ ਪੈਲੀ ਲਈ ਗਈ ਕਿ ਜਾਂ ਥੋੜੀ ਵੀ ਲਈ ਸੀ?
ਨਹੀਂ, ਮੈਂ ਕਾਫੀ ਲਈ ਗਈ ਠੇਕੇ ਤੇ ਆਪਣੀ ਪੈਲੀ। ਮੇਰੇ ਇੱਥੇ ਪੰਜ ਕੁ ਕਿੱਲੇ ਖਰਾਬ ਹੋਏ ਆ, ਬਾਕੀ ਆਪਣੀ ਉੱਪਰ ਕੁਝ।
ਠੀਕ ਹੈ ਜੀ। ਤੁਹਾਨੂੰ ਲੱਗਦਾ ਕਿ ਸਰਕਾਰ ਸਰਕਾਰ ਕੋਲ ਕੁਝ ਮੁਆਵਜ਼ਾ ਮਿਲੂਗਾ?
ਨਹੀਂ, ਉਮੀਦ ਨਹੀਂ ਹੈਗੀ ਤੁਹਾਨੂੰ ਕਿ ਮਿਲੂਗਾ ਕੁਝ।
ਠੀਕ ਹੈ।
ਗੱਲਾਂ ਜੋਗੇ ਹੀ ਆ ਕਿ ਅਸੀਂ ਇਹ ਕਰਾਂਗੇ। ਉਹ ਪਿਛਲੀ ਵਾਰੀ ਵੀ ਕਿਹਾ ਸੀ ਕਿ ਅਸੀਂ ਮੁਆਵਜ਼ਾ ਦੇਵਾਂਗੇ, ਤੇ ਕੁਝ ਲੋਕੀ ਤਾਂ ਉਤਨਾ ਹੀ ਮੰਗਦੇ ਨਹੀਂ ਆ ਕਿ ਸਾਨੂੰ ਕਿ ਸਰਕਾਰ ਕੋਲੋਂ ਕੀ ਅਸੀਂ ਕੀ ਕਹੀਏ ਉਹਨਾਂ ਨੂੰ ਹੁਣ ਸਰਕਾਰਾਂ ਨੂੰ।
ਦੇਖੀਏ ਕਿ ਛੋਟਾ ਕਿਸਾਨ ਜਿਹੜਾ ਵੀ ਜ਼ਿਮੀਂਦਾਰ ਹੈਗਾ ਵਾ, ਉਹਨਾਂ ਦੀਆਂ ਫਸਲਾਂ ਪਾਣੀ ਨਾਲ ਬਿਲਕੁਲ ਡੁੱਬ ਚੁੱਕੀਆਂ ਵਾ, ਕਿ ਉਹਨਾਂ ਨੂੰ ਕਿਹਾ ਜਾਂਦਾ ਕਿ ਸਰਕਾਰ ਵੱਲੋਂ ਕੁਝ ਮੁਆਵਜ਼ਾ ਦਿੱਤਾ ਜਾਵੇ, ਪਰ ਦੇਖੋ ਕਿ ਫਸਲਾਂ ਬਿਲਕੁਲ ਹੀ ਪਾਣੀ ਵਿੱਚ ਡੁੱਬਣ ਦੇ ਕਾਰਨ ਪੱਠੇ ਵੀ ਬਿਲਕੁਲ ਹੀ ਤਹਿ ਫਹਿ ਹੋ ਚੁੱਕਾ ਵਾ। ਵੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ ਸਿਮਰਨਜੀਤ ਸਿੰਘ ਦਾ ਕੈਮਰਾਮੈਨ ਰਣਜੀਤ ਸਿੰਘ ਰਾਣਾ ਦੀ ਖਾਸ ਰਿਪੋਰਟ।